ਹਾਂਜੀ, ਅੱਜ ਹੋ ਗਈ 12 ਜਨਵਰੀ ਤੇ ਐਡਵਾਂਸ ਲੋਹੜੀ ਦੀਆਂ ਸਾਰਿਆਂ ਨੂੰ ਮੁਬਾਰਕਾਂ ਹੋਣ ਤੇ ਚੜ੍ਹਦੀ ਕਲਾ ਚ ਰਹੋ ਸਾਰੇ। ਦੇਖੋ ਜੀ, ਅੱਜ ਸਵੇਰੇ ਜੇ ਮਤਲਬ ਮੀਂਹ ਪਿਆ ਤੇ ਮੀਂਹ ਵੀ ਐਡਾ ਖਾਸ ਨਹੀਂ ਪਿਆ ਸੀਗਾ, ਐਵੇਂ ਛਿੱਟਾਂ ਥੋੜ੍ਹੀਆਂ ਬਹੁਤੀਆਂ ਪਈਆਂ ਸੀਗੀਆਂ, ਪਰ ਇਹਨਾਂ ਛਿੱਟਾਂ ਦੇ ਨਾਲ ਹੈ ਨਾ ਸੋਹਣਾ ਮੌਸਮ ਹੋ ਇੱਕਦਮ ਕਲੀਨ ਕਲੀਨ ਹੋ ਗਿਆ ਮੌਸਮ, ਬਹੁਤ ਵਧੀਆ ਹੋ ਗਿਆ। ਤੇ ਦੇਖੋ ਜੀ, ਲੋਹੜੀ ਤੋਂ ਕਹਿੰਦੇ ਹੁੰਦੇ ਪਹਿਲਾਂ ਮੀਂਹ ਪੈਂਦਾ ਹੁੰਦਾ ਤੇ ਸ਼ਗਨ ਕਰ ਲਿਆ ਮੀਂਹ ਨੇ ਤੇ ਵਧੀਆ ਹੋ ਗਿਆ। ਧੁੰਦ ਦੂਰ ਦੂਰ ਤੱਕ ਮਤਲਬ ਧੁੰਦ ਬਹੁਤ ਹੁੰਦੀ ਸੀਗੀ ਤੇ ਸਾਫ਼ ਹੋ ਗਿਆ। ਦਿਨ ਸੋਹਣਾ ਲੱਗਦਾ ਪੱਧਰਾ ਪੱਧਰਾ ਜਿਹਾ ਤੇ ਧੁੰਦ ਤਾਂ ਐਵੇਂ ਦਲਿੱਦਰ ਜਿਹਾ ਹੀ ਹੁੰਦੀ ਆ। ਤੇ ਦੇਖੋ ਜੀ, ਥੋੜ੍ਹਾ ਬਹੁਤਾ ਵਿਹੜਾ ਗਿੱਲਾ ਹੋਇਆ ਸਾਡਾ ਤੇ ਇੰਨਾ ਨਹੀਂ ਹੋਇਆ ਹੈਗਾ, ਸ਼ਾਇਦ ਰਾਤ ਨੂੰ ਮੀਂਹ ਆ ਸਕਦਾ ਤੇ ਬੱਦਲਵਾਈ ਹਜੇ ਵੀ ਹੈਗੀ ਆ। ਤੇ ਘਰ ਦੇ ਕੰਮ ਕਾਰ ਨਿਬੇੜ ਕੇ ਅਸੀਂ ਜਾਣਾ ਖੂਹ ਨੂੰ ਤੇ ਖੂਹ 'ਤੇ ਸਾਨੂੰ ਕੰਮ ਬੜੇ, ਅਸੀਂ ਸਾਰੇ ਅੱਜ ਐਡਵਾਂਸ ਮਤਲਬ ਕੰਮ ਕਰਨੇ ਆ। ਤੇ ਆਓ ਚੱਲੀਏ ਤੁਹਾਨੂੰ ਖੂਹ ਨੂੰ ਲੈ ਕੇ। ਤੇ ਆ ਦੇਖੋ ਜੀ, ਬੱਦਲਵਾਈ ਹਜੇ ਹੈਗੀ, ਬੱਦਲ ਹੈਗਾ ਆ। ਤੇ ਚਲੋ ਚੱਲਦੇ ਹਾਂ ਖੂਹ ਨੂੰ। ਹੈਲੋ ਜੀ, Sat Shree Akal ਸਾਰਿਆਂ ਨੂੰ। Sukh vlogs Boparai channel ਤੇ ਤੁਹਾਡਾ ਸਵਾਗਤ ਹੈ ਜੀ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ Sat Shree Akal ਮੇਰੀ ਗਾਇਸ ਭੈਣੋ ਤੇ ਗਾਇਸ ਭਰਾਵੋ। ਤੇ ਅੱਜ ਹੈਗਾ ਆ ਦਿਨ ਐਤਵਾਰ ਤੇ ਤਰੀਕ ਹੈਗੀ ਹੈ 12। ਤੇ ਸਾਰਿਆਂ ਨੂੰ ਸਭ ਤੋਂ ਪਹਿਲਾਂ ਲੋਹੜੀ ਦੀਆਂ ਮੁਬਾਰਕਾਂ ਢੇਰ ਸਾਰੀਆਂ ਤਹਿ ਦਿਲੋਂ ਤੇ ਬਹੁਤ ਬਹੁਤ ਸਾਰੀਆਂ ਹੋਣ ਨਾ ਸਾਰਿਆਂ ਨੂੰ, ਇੰਡੀਆ ਵਾਲਿਆਂ ਨੂੰ ਤੇ ਨਾਲੇ ਸਾਡੇ ਫੋਰਨ ਭੈਣਾਂ ਭਰਾਵਾਂ ਸਾਰਿਆਂ ਨੂੰ, ਹੈ ਨਾ। ਤੇ ਸਾਰਿਆਂ ਨੂੰ ਲੋਹੜੀ ਵਧੀਆ ਆਵੇ। ਤੁਹਾਨੂੰ ਐਡਵਾਂਸ ਵਿੱਚ ਤੁਹਾਨੂੰ ਦਿੱਤੀਆਂ ਵਧਾਈਆਂ, ਹੈ ਨਾ। ਤੇ ਘਰ ਦੇ ਕੰਮ ਕਾਰ ਅਸੀਂ ਨਾ ਖਤਮ ਕਰਕੇ ਤੇ ਹੁਣ ਆਏ ਆ ਖੂਹ ਤੇ। ਤੇ ਦੇਖੋ ਜੀ, ਤੜਕੇ ਮੀਂਹ ਪਿਆ ਸੀਗਾ ਤੇ ਇੰਨਾ ਵੀ ਖਾਸ ਵੀ ਹੈ ਨਹੀਂ, ਛਿੱਟਾਂ ਜਿਹੀਆਂ ਸੀਗੀਆਂ ਮਾੜਾ ਮੋਟੀਆਂ ਉਹ। ਤੇ ਧੁੱਪ ਨਿਕਲੀ, ਚਮਕਾਰਾ ਜਿਹਾ ਪਿਆ ਝੂਠੀ, ਜਿੱਦਾਂ ਕਹਿ ਲਓ ਧੁੱਪ ਨਿਕਲੀ ਝੂਠੀ ਜਿਹੀ, ਤੇ ਉਹ ਫਿਰ ਉਹੀ ਮੌਸਮ ਹੋ ਗਿਆ ਤੇ ਫਿਰ ਬੱਦਲਵਾਈ ਜਿਹੀ ਹੋ ਗਈ ਆ। ਤੇ ਥੋੜ੍ਹਾ ਮੀਂਹ ਪੈਣ ਨਾਲ ਤੇ ਸੋਹਣਾ ਜਾਣੀ ਮੌਸਮ ਹੋ ਗਿਆ, ਸਾਫ਼ ਹੋ ਗਿਆ, ਹੈ ਨਾ। ਤੇ ਧੁੰਦ ਚੱਕ ਹੋ ਗਈ, ਨਹੀਂ ਤਾਂ ਦੂਰ ਦੂਰ ਤੱਕ ਨਾ ਕੋਈ ਮਤਲਬ ਪਿੰਡ ਦੀਂਹਦਾ ਨਹੀਂ ਸੀ ਹੁੰਦਾ ਤੇ ਧੁੰਦ ਬੜੀ ਹੁੰਦੀ ਸੀਗੀ। ਤੇ ਮੀਂਹ ਦੇ ਪੈਣ ਨਾਲ, ਥੋੜ੍ਹੇ ਛਿੱਟਾਂ ਪੈਣ ਨਾਲ ਤੇ ਬਹੁਤ ਸੋਹਣਾ ਮੌਸਮ ਹੋ ਗਿਆ, ਬਹੁਤ ਵਧੀਆ ਹੋ ਗਿਆ ਨਾ। ਤੇ ਅਸੀਂ ਸੋਚਿਆ ਵੀ ਕੱਲ੍ਹ ਹੈਗੀ ਲੋਹੜੀ ਤਾਂ ਅਸੀਂ ਕੱਲ੍ਹ ਦਾ ਪ੍ਰਬੰਧ ਅੱਜ ਹੀ ਕਰ ਲਈਏ, ਹੈ ਨਾ। ਤੇ ਆਹ ਦੇਖੋ ਜੀ, ਮੈਂ ਹੁਣ ਸਾਗ ਤੋੜਨਾ ਆ ਤੇ ਸਾਗ ਆਹ ਵਧੀਆ ਰਾਜ ਸਰ੍ਹੋਂ ਦਾ ਆ ਤੇ ਪਰਲੀ ਸਰ੍ਹੋਂ ਉਹ ਹੈਗੀ ਆ, ਕੀ ਕਹਿੰਦੇ ਉਹਨੂੰ, ਤੋਰੀਆ, ਉਹ ਤਾਂ ਵਧੀਆ ਨਹੀਂ ਹੈਗੀ ਤੇ ਨਾ ਹੀ ਆਪਾਂ ਉਹ ਸਾਗ ਬਣਾਉਣਾ ਆ। ਤਾਂ ਕਣਕ ਵਿੱਚੋਂ ਆਹ ਕੱਢਣਾ ਮੈਂ ਸਾਗ। ਤੇ ਦੇਖੋ ਜੀ, ਪਹਿਲਾਂ ਮੈਂ ਬਣਾਇਆ ਨਹੀਂ, ਕਿੰਨੇ ਦਿਨ ਹੋ ਗਏ ਸਾਗ ਨਹੀਂ ਬਣਾਇਆ, ਮੈਂ ਕਿਹਾ ਲੋਹੜੀ 'ਤੇ ਬਣਾਵਾਂਗੇ। ਤਾਂ ਹੁਣ ਤੋੜ ਕੇ ਲੈ ਕੇ ਜਾਣਾ ਆ। ਤੇ ਉਧਰ ਡਾਕਟਰ ਸਾਹਿਬ ਵੀ ਮੇਰੀ ਹੈਲਪ ਕਰਾਉਣਗੇ, ਉਹ ਵੀ ਸਾਗ ਮੇਰੇ ਨਾਲ ਤੁੜਾਉਣਗੇ ਨਾ। ਤੇ ਅੱਜ ਸਾਰੀਆਂ ਮੇਰੀਆਂ ਗਾਈਜ਼ ਭੈਣਾਂ ਨੇ ਸਾਗ ਬਣਾਉਣਾ ਆ। ਤੇ ਸਾਗ ਦਾ ਦੇਖੋ ਜੀ, ਸ਼ਗਨ ਹੁੰਦਾ ਇਹ ਨਾ ਬਣਾਉਣ ਦਾ, ਕਹਿੰਦੇ ਹੁੰਦੇ ਆ ਪੋਹ ਰਿੱਧੀ ਤੇ ਮਾਘ ਖਾਧੀ। ਤੇ ਪੋਹ ਨੂੰ ਆਪਾਂ ਬਣਾਉਣਾ ਆ ਤੇ ਮਾਘ ਨੂੰ ਖਾਣਾ, ਯਾਨੀ ਮਾਘੀ ਵਾਲੇ ਦਿਨ ਖਾਣਾ ਆ ਨਾ। ਤੇ ਆਹ ਦੇਖੋ ਕਿੰਨੇ ਸੋਹਣੇ ਗੰਦਲਾਂ ਆ ਤੇ ਨਾਲੇ ਅਸੀਂ ਵੱਢਣੇ ਪੱਠੇ। ਤੇ ਕੱਲ੍ਹ ਸਾਨੂੰ ਲੋਹੜੀ ਦੇ ਪ੍ਰੋਗਰਾਮ ਬਹੁਤ ਜ਼ਿਆਦਾ, ਅਸੀਂ ਜਾਣਾ ਆ। ਕਿੰਨੇ ਭੈਣ ਭਰਾ ਨੇ ਸਾਨੂੰ ਸੱਦਾ ਭੇਜਿਆ ਤੇ ਅਸੀਂ ਜਾਣਾ ਲੋਹੜੀ ਤੇ, ਉਹਨਾਂ ਦੇ ਨਾਲ ਖੁਸ਼ੀ ਵਿੱਚ ਸ਼ਾਮਲ ਹੋਣ ਤੇ ਹੋਣਾ ਵੀ ਚਾਹੀਦਾ ਹੈ ਨਾ। ਤੇ ਆਪਾਂ ਖੁਸ਼ੀ 'ਚ ਸ਼ਾਮਲ ਹੋਵਾਂਗੇ ਤੇ ਖੁਸ਼ੀ ਵੱਧਦੀ ਆ, ਜੇ ਆਪਾਂ ਦੁੱਖ ਸ਼ਾਮਲ ਹੋਈਏ ਤਾਂ ਦੁੱਖ ਘਟਦਾ ਹੈ ਨਾ। ਤੇ ਵੀ ਇੱਕ ਐਵੇਂ ਗੱਲਾਂ ਆ। ਤੇ ਹਾਂਜੀ, ਮੈਂ ਸਾਗ ਆਹ ਦੇਖੋ ਚੁੰਨੀ ਲਿਆਂਦੀ ਨਵੀਂ, ਤੇ ਚੁੰਨੀ ਦਾ ਮਤਲਬ ਸੂਟ ਫਟ ਗਿਆ ਤੇ ਹੁਣ ਰਹਿ ਗਈ ਉੱਦਾਂ ਹੀ। ਤੇ ਹੁਣ ਮੈਂ ਕਿਹਾ ਚਲੋ ਸਾਗ ਨੂੰ ਲਾ, ਕੋਈ ਤਾਂ ਕੰਮ ਤਾਂ ਲੈਂਦੇ ਆ ਇਹ ਤੋਂ। ਤੇ ਆਹ ਲਓ ਫੜੋ ਜੀ, ਤੇ ਮੈਂ ਬਣਾਉਣੀ ਆ, ਸੌਰੀ, ਸਾਗ ਤੋੜਦੀ ਆ। ਤੁਸੀਂ ਬਣਾਓ ਵੀਡੀਓ, ਚੁੱਕੋ।
ਮੈਂ ਲੱਗਾ ਬਣਾਉਣ ਮੂਵੀ ਜੀ ਵਿਆਹ ਵਾਲੀ। ਕੈਮਰਾਮੈਨ।
ਕੈਮਰਾਮੈਨ ਆਏ ਨਾਲ।
ਇਹ ਮੂਵੀ ਬਣਾ ਰਿਹਾ ਨਾਲ।
ਕੱਲ੍ਹ ਦਾ ਪ੍ਰਬੰਧ ਕਰਨਾ ਸੀ ਅੱਜ ਜੀ।
ਤੇ ਮੈਂ ਕਿਹਾ ਚਲੋ ਮੈਂ ਤੋੜਦਾ ਸਾਗ, ਤੇ ਨਹੀਂ ਆਪ ਤੋੜਨਾ ਆ। ਚਲੋ ਮੈਂ ਕਿਹਾ ਤੁਹਾਡੀ ਮਰਜ਼ੀ। ਇਹ ਝਾੜ 'ਚ ਵਿਛਾ ਨਾ ਇਹਨੂੰ, ਐਵੇਂ ਕਿੱਥੇ ਲਈ ਫਿਰਦੀ ਪੱਠਿਆਂ 'ਚ। ਇਹ ਕਣਕ 'ਚ ਇੱਧਰ ਰੱਖ ਇਹਨੂੰ।
ਤੇਲ ਪਈ ਆ।
ਤੇ ਉੱਥੇ ਕਿਹੜੀ, ਉੱਥੇ ਤਰੇਲ ਈ ਆ।
ਕੱਪੜੇ ਬਹੁਤ ਗਿੱਲੇ ਹੋ ਜਾਣੇ ਆ।
ਹੈਂ?
ਲਓ ਜੀ, ਚੁੰਨੀ ਆਪਾਂ ਨਵੀਂ ਵਿਛਾ ਲਈ ਆ ਹੁਣ। ਤੇ
ਚੁੰਨੀ ਨਵੀਂ ਆ, ਭਾਵੇਂ ਇਹਨੇ ਇੱਕ ਸਾਲ ਚੁੰਨੀ ਹੋਰ ਕੱਢ ਜਾਣਾ ਸੀਗਾ।
ਕੋਈ ਚੱਕਰ ਨਹੀਂ, ਬਹੁਤ ਚੁੰਨੀ ਆ।
ਚੁੰਨੀ ਇੱਕ ਸਾਲ ਇਹ ਚੁੰਨੀ ਕੱਢ ਜਾਣਾ, ਤੁਸੀਂ ਇੱਕਦਮ ਚੁੰਨੀਆਂ ਚੱਕ ਕੇ ਪਰੇ ਬਾਹਰ ਮਾਰਦੇ ਆ। ਚੁੰਨੀਆਂ, ਸੂਟ ਕਈ ਨਵੇਂ ਹੁੰਦੇ ਆ।
ਦੇਖੋ ਕਿੰਨਾ ਸੋਹਣਾ ਸਾਗ ਆ, ਤੇ ਹੈਗੀ ਰਾਇਆ ਸਰ੍ਹੋਂ ਦਾ ਸਾਗ ਆ ਇਹ, ਹੈਨਾ। ਗੱਲ ਕਰ, ਇੱਧਰ ਕੋਈ ਆਇਆ ਨਹੀਂ ਤੇ ਬਚਣਾ ਨਹੀਂ ਸਾਡੇ ਲਈ ਇਹ।
ਚਲੋ, ਤੁਹਾਨੂੰ ਦਿਖਾਉਂਦੇ ਆਂ ਸਾਗ ਤੋੜਦੇ।
ਹਾਂ।
ਲਓ ਜੀ।
ਤੇ ਕੱਲ੍ਹ ਦਾ ਪ੍ਰਬੰਧ ਹੈ ਜੀ ਅੱਜ ਇਹ। ਤੇ
ਇੰਨਾ ਆਪਾਂ ਕਣਕ 'ਚ ਬਚਾ ਲਿਆ ਸੀਗਾ, ਚਲੋ ਕੋਈ ਨਹੀਂ।
ਗੱਲਾਂ ਵੀ ਕਰੋ ਨਾਲ।
ਤੇ ਬੰਨੇ ਬੰਨੇ ਤੇ ਲਾ ਲਿਆ ਸੀਗਾ।
ਸਰ੍ਹੋਂ ਰਹਿ ਜਾਂਦੀ ਬੰਨੇ ਬੰਨੇ ਤੇ। ਗਿੱਲਾ ਆ ਥਾਂ, ਕਣਕ ਗਿੱਲੀ ਆ, ਤੇਲ ਪਈ ਆ, ਥੋੜਾ ਥੋੜਾ ਮੀਂਹ ਜਿਹਾ ਪਿਆ ਸੀਗਾ।
ਯਾ ਮੈਂ ਤੋੜ ਦਿੰਦਾ, ਤੂੰ ਰਹਿਣ ਦੇ, ਤੂੰ ਬਣਾ ਲਾ।
ਕਿੱਦਾਂ?
ਮੈਂ ਤੋੜ ਦਿੰਦਾ।
ਲਓ।
ਉੱਥੇ ਰੱਖ, ਮੈਂ ਤੋੜਾਂ ਸਾਗ।
ਏਦਾਂ ਨਾ ਘਰ ਵਾਲਾ ਹੋਣਾ ਚਾਹੀਦਾ ਹੈ ਨਾ, ਨਾਲ ਸਾਗ ਤੜਾਵੇ ਜਿਹੜਾ।
ਆਹੋ।
ਚਲੋ। ਹੁਣ ਜੀ, ਹੁਣ ਮੈਂ ਸਾਗ ਤੋੜ ਲਿਆ, ਹੁਣ ਡਾਕਟਰ ਸਾਹਿਬ ਨੂੰ ਸਾਗ ਤੋੜ ਕੇ ਦੇਣਗੇ, ਹੈ ਨਾ। ਤੇ ਦੇਖੋ ਜੀ, ਹਵਾ ਚੱਲਦੀ ਆ ਹਜੇ ਵੀ, ਮੀਂਹ ਆ ਸਕਦਾ ਹੈ ਨਾ ਹੋਰ। ਮੋਟੀ ਗੰਦਲ ਤੋੜੋ, ਮੋਟੀ ਗੰਦਲ। ਬਰੀਕ ਨਾ ਤੋੜੋ, ਜਿਹੜੀ ਛਿੱਲਣ 'ਚ ਵੀ ਸੌਖੀ ਆਸਾਨੀ ਹੋ ਜਾਵੇ, ਹੈ ਨਾ। ਤੇ ਉਦਾਂ ਦੀ ਗੰਦਲ ਤੋੜੋ। ਦੇਖੋ ਜੀ, 12 ਵਜੇ ਤੋਂ ਉੱਪਰ ਹੋ ਗਿਆ ਟਾਈਮ ਤੇ ਟਾਈਮ ਜਾਂਦਾ ਭੱਜਾ ਮਿੰਟੋ ਮਿੰਟੀ, ਹੈ ਨਾ। ਤੇ ਜਿਹੜੀ ਇਹ ਰਾਇਆ ਸਰ੍ਹੋਂ ਦਾ ਸਾਗ ਬਹੁਤ ਸੋਹਣਾ ਬਣਦਾ ਹੈ ਤੇ ਗੰਦਲਾਂ ਛਿੱਲ ਛਿੱਲ ਕੇ ਤੇ ਸਾਗ ਇੱਕਦਮ ਮਲਾਈ ਬਣ ਜਾਂਦਾ ਹੈ। ਮੋਟੀ ਗੰਦਲ ਤੋੜੋ। ਉਹ ਵਿੱਚ ਜੇ ਬਹੁਤ ਗੰਦਲਾਂ ਮੋਟ ਮੋਟੀਆਂ। ਨਹੀਂ, ਮਾੜੀ ਤੇ ਖੈਰ ਕੋਈ ਵੀ ਨਹੀਂ ਹੁੰਦੀ ਹੈਗੀ।
ਜਿੰਨੀ ਤੋੜੋਗੇ, ਉਨੀ ਖਿਲਣੀ ਹੋਰ ਇਹ।
ਹਾਂ, ਉਨੀ ਫੈਲਣੀ।
ਕੀ ਕਰੀ ਜਾਨੀ ਐ? ਹੈਂ?
ਤੇ ਸਾਗ ਜਿਹੜਾ ਅਸਲੀ ਹੁੰਦਾ, ਗੰਦਲਾਂ ਦਾ ਹੁੰਦਾ, ਵਿੱਚ ਹੁੰਦਾ ਕਹਿੰਦੇ ਤੇਲ ਹੁੰਦਾ ਨਾ ਇਹਦੇ। ਤੇ ਵਧੀਆ ਹੁੰਦਾ। ਨਹੀਂ ਤੇ ਰਾਇਆ ਸਰ, ਉਹ ਦੂਜੀ ਤੋਰੀਆਂ ਸਰ੍ਹੋਂ ਖਾਂਦੇ ਰਹੇ ਪਹਿਲਾਂ।
ਲਓ ਜੀ, ਸਾਗ ਸਾਡਾ ਇੱਥੇ ਤੋੜਿਆ ਗਿਆ, ਹੁਣ ਉਹ ਬਸ ਵਿੱਚੋਂ ਰਹਿੰਦਾ ਤੇ ਕਣਕ ਦਿਓ। ਤੇ ਆਹ ਸਾਈਡਾਂ ਦਾ ਆਪਾਂ ਇੱਦਾਂ ਤੋੜ ਲੈਣੀ ਆ। ਤੇ ਸਾਗ ਦਾ ਕੰਮ ਨਿਬੇੜ ਕੇ ਤੇ ਬਾਅਦ ਚੋਂ ਵੱਢਣੇ ਪੱਠੇ। ਤੇ ਕੱਲ੍ਹ ਦਾ ਕੰਮ ਅੱਜ ਹੀ, ਕੱਲ੍ਹ ਦੀ ਤਿਆਰੀ ਅੱਜ ਹੀ ਕਰ ਲੈਣੀ ਆ। ਤੇ ਪੱਠੇ ਵੱਢੇ ਹੋਣਗੇ ਤਾਂ ਕੋਈ ਫਿਕਰ ਨਾ ਹੋਊਗਾ, ਹੈ ਨਾ।
ਮੈਂ ਤਾਂ ਤੋੜਨ ਲੱਗਾ ਵੀ ਇਹ ਕਣਕ ਭੰਨਦੇ ਆ। ਸਿੱਧਾ ਘਰ ਵਿੱਚ ਫੋਟੋ ਆਉਂਦੀ ਹੈ ਨਹੀਂ ਹੁੰਦਾ ਤੂੰ ਲਈ।
ਆਹ ਦੇਖੋ, ਦੇਖੋ, ਸਹੀ ਆ। ਦੇਖੋ ਜੀ, ਅਸੀਂ ਅਣਜਾਣ ਹੋ ਗਏ ਹੁਣ।
ਜਿਹੜਾ ਕਣਕ ਸਾਰੀ ਭੰਨ ਦਿੰਦੇ ਆ।
ਮੋਟੀ ਤੋੜੋ ਗੰਢ, ਮੋਟੀ।
ਸਾਰੇ ਕਹਿੰਦੇ ਸਹੀ ਹੁੰਦੀਆਂ।
ਮੈਂ ਰੱਖ ਕੇ ਆਉਣੀ ਉੱਥੇ। ਦੇਖੋ ਜੀ, ਨਾਲ ਹੈਲਪਰ ਮੇਰੇ ਨਾ। ਤੇ ਪਰਸੋਂ ਨੂੰ ਮਾਘੀ ਦਾ ਭੋਗ ਪੈਣਾ ਸਾਡੇ ਅੱਜ ਬਾਬਾ ਹੰਦਾਲ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਰੱਖੇ ਆ ਮਾਘੀ ਦੇ ਸੰਬੰਧ ਵਿੱਚ, ਤੇ ਪਰਸੋਂ ਨੂੰ ਪੈਣਗੇ ਭੋਗ। ਤੇ ਸ਼ਾਮ ਨੂੰ ਹਰੀਗਰ, ਤੁਸੀਂ ਮੇਰੇ ਪਿਛਲੇ ਸਾਲ ਦੇ ਬਲੌਗ 'ਚ ਦੇਖਿਆ ਹੋਊਗਾ, ਹਰੀਗਰ ਲੋਹੜੀ ਹੁੰਦੀ ਸਾਰੇ ਮਹੱਲੇ ਵੱਲੋਂ, ਤੇ ਉਹ ਵੀ ਤੁਹਾਨੂੰ ਬਲੌਗ ਪੂਰਾ ਦਿਖਾਵਾਂਗੇ। ਔਰ ਕੱਲ੍ਹ ਦਾ ਵੀ ਕਿੱਥੇ ਗਏ ਆ, ਕਿੱਥੇ ਨਹੀਂ ਅਸੀਂ, ਹੈ ਨਾ, ਤੇ ਕੱਲ੍ਹ ਦਾ ਵੀ ਤੁਹਾਨੂੰ ਪੂਰਾ ਦਿਖਾਵਾਂਗੇ ਲੋਹੜੀ ਦਾ ਬਲੌਗ, ਹੈ ਨਾ। ਬਸ ਤੁਸੀਂ ਬਲੌਗ ਦੇ ਨਾਲ ਇੱਦਾਂ ਬਣੇ ਰਿਹਾ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰੋ। ਇੱਕ ਭੈਣ ਦਾ ਮੈਨੂੰ ਨਾ ਕਮੈਂਟ ਆਇਆ, ਉਹ ਵੀ ਮੈਂ ਇੱਥੇ ਖੂਹ ਦੀ ਵੀਡੀਓ ਬਣਾਈ ਸੀਗੀ ਤੇ ਮੈਨੂੰ ਬਹੁਤ ਸੋਹਣਾ ਕਮੈਂਟ ਲੱਗਾ ਉਹਨਾਂ ਦਾ। ਕਹਿੰਦੇ, ਤੁਹਾਡੇ, ਮਤਲਬ ਤੁਸੀਂ ਵੀਡੀਓ ਬਣਾਉਂਦੇ ਤਾਂ ਮਗਰ ਪੰਛੀਆਂ ਦੀ ਆਵਾਜ਼ ਆਉਂਦੀ ਸਾਡੇ ਇੱਧਰ, ਸੋਡੇ ਉੱਧਰ ਮਾਨਸੇ ਵੱਲ ਮੈਨੂੰ ਲੱਗਦਾ ਉੱਧਰੋਂ ਕਮੈਂਟ ਆਇਆ ਵਾ ਨਾ, ਸੋਡੇ ਕਹਿੰਦੇ, ਆਪਾਂ ਕਹਿੰਦੇ ਤੁਹਾਡੇ ਨਾ ਦੁਆਬੇ ਵਾਲੇ ਆਪਾਂ, ਤੇ ਸੋਡੇ ਕਹਿੰਦੀ ਕਾਵਾਂ ਦੀ ਆਵਾਜ਼ ਕਿੰਨੀ ਸੋਹਣੀ ਲੱਗਦੀ ਆ। ਤੇ ਮੈਂ ਕਿਹਾ ਮੈਨੂੰ ਕਮੈਂਟ ਸੁਣ ਕੇ, ਪੜ੍ਹ ਕੇ ਬਹੁਤ ਸੋਹਣਾ ਲੱਗਾ ਉਹਨਾਂ ਦੀ ਗੱਲ। ਤੇ ਵਾਕਈ ਇੱਕ ਤਰ੍ਹਾਂ ਦੇ ਨਹੀਂ ਵਿਊ ਸਬਸਕ੍ਰਾਈਬਰ ਹੁੰਦੇ ਹੈਗੇ, ਬਹੁਤ ਤਰ੍ਹਾਂ ਦੀ ਦੁਨੀਆ ਆ ਇਸ ਕੁਦਰਤ ਦੀ, ਹੈ ਨਾ, ਬਹੁਤ ਤਰ੍ਹਾਂ ਦੇ ਲੋਕ ਆ ਤੇ ਚੰਗਾ ਸੋਚਣ ਵਾਲੇ ਆ ਔਰ ਨੈਗੇਟਿਵ ਵੀ ਸੋਚਣ ਵਾਲੇ ਆ ਤੇ ਔਰ ਪੋਜ਼ੀਟਿਵ ਸੋਚਣ ਵਾਲੇ, ਹੈ ਨਾ। ਤਾਂ ਚਲੋ ਖੈਰ, ਉਹਨਾਂ ਨੂੰ ਵਧੀਆ ਲੱਗੀ ਆਵਾਜ਼ ਪੰਛੀਆਂ ਦੀ, ਉੱਧਰ ਉਹਨਾਂ ਦੇ ਪਾਸੇ ਮਤਲਬ ਹੈ ਨਹੀਂ ਇਹ ਆਵਾਜ਼, ਤੇ ਉਹਨਾਂ ਨੂੰ ਠੀਕ ਲੱਗੀ ਆ। ਹਾਂਜੀ, ਰਾਇਆ ਸਰ੍ਹੋਂ ਤੋੜ ਲਿਆ ਸੀ ਸਾਗ ਰਲ ਮਿਲ ਕੇ। ਤੇ ਦੇਖੋ ਜੀ, ਹੈਂ? ਹੈਂ? ਲਓ ਜੀ ਮਹਾਰਾਜ, ਤੁਹਾਡੀ ਪਹਿਲਾਂ, ਹੈ ਨਾ, ਤੁਹਾਡੇ ਨਾਲ ਹੀ ਅਸੀਂ ਆ, ਇਕੱਲੇ ਜ਼ੀਰੋ ਆ, ਤੁਹਾਡੇ ਨਾਲ ਅਸੀਂ ਲੱਖਾਂ ਦੇ ਆ। ਤੇ ਦੇਖੋ ਸਾਹਿਬ ਜੀ ਨੇ ਮੇਰੇ ਨਾਲ ਹੈਲਪ ਕਰਾਈ ਤੇ ਨਾਲ ਸਾਗ ਤੋੜਿਆ ਤੇ ਕੁਛ ਮੈਂ ਤੋੜਿਆ ਤੇ ਸਾਗ ਗਿਆ ਸਾਡਾ ਟੁੱਟ ਗਿਆ ਆ। ਤੇ ਦੇਖੋ ਜੀ, ਚਮਕਾਰਾ ਜਿਹਾ ਵੱਜਦਾ ਆ ਤੇ ਬੱਦਲਾਂ ਮੂਹਰੇ, ਸੂਰਜ ਦੇ ਮੂਹਰੇ ਬੱਦਲ ਆਉਂਦਾ ਆ ਤੇ ਸੂਰਜ ਦਾ ਚੜ੍ਹਨ ਦੀ ਕੋਸ਼ਿਸ਼ ਕਰਦਾ ਆ ਤੇ ਫਿਰ ਬੱਦਲ ਮੂਹਰੇ ਆ ਜਾਂਦੇ ਆ ਤੇ ਸੂਰਜ ਨਿਕਲ ਨਹੀਂ ਪਾਉਣ ਡਿਆ। ਤੇ ਦੇਖੋ ਜੀ, ਲੋਹੜੀ ਦੀ ਰੌਣਕਾਂ ਲੱਗੀਆਂ ਪਈਆਂ ਆ ਘਰ ਘਰ, ਹੈ ਨਾ।
ਉਹ ਕੀ ਆ ਉਹنوں ਕਿੱਕਰ ਕਹਿੰਦੇ, ਕੀ ਕਹਿੰਦੇ ਆ ਭਲਾ ਖੇਤ, ਉਹ ਚੁਗਣ ਡੇ ਕੁਛ। ਉਹ ਸਾਈਡ ਤੇ ਬੰਨੇ ਵੱਲ। ਹੈਂ? ਜੰਗਲੀ ਬੰਗਲੇ ਕੁਛ ਚੁਗਦੇ ਆ, ਮੈਨੂੰ ਲੱਗਦਾ ਕੋਈ ਖਾਂਦੇ ਹੋਣੇ ਵਿੱਚੋਂ ਚੱਕ ਚੱਕ ਕੇ, ਹੈਨਾ। ਆ ਜਾਓ, ਬਸ ਕਰੋ ਫਿਰ, ਪਾਲਕ ਵੀ ਪੈਣੀ ਵਿੱਚ, ਆਪਾਂ ਇੰਨਾ ਕੁ ਦਿਨ ਕਿਹੜਾ ਖਾ ਹੁੰਦਾ ਆ। ਤੇ ਸਾਗ ਬਸ ਥੋੜ੍ਹੇ ਦਿਨ ਵਧੀਆ ਲੱਗਦਾ ਐ। ਤੇ ਸਾਗ ਦਾ ਹੋ ਗਿਆ ਸਾਡਾ ਕੰਮ ਫਿਨਿਸ਼, ਹੁਣ ਜਾਂਦੇ ਆਂ ਪੱਠਿਆਂ ਵੱਲ ਉੱਧਰ, ਹੈਨਾ। ਤੇ ਫਿਰ ਜਾ ਕੇ ਪੱਠੇ ਪੁੱਠੇ ਪਾਉਣ ਦਾ ਟਾਈਮ ਹੋ ਜਾਣਾ ਐ, ਫਿਰ ਧਾਰ ਕੱਢਣ ਦਾ, ਇੱਦਾਂ ਹੀ ਬਸ ਟਾਈਮ ਨਿਬੜ ਜਾਂਦਾ ਆ। ਆ ਜਾਓ, ਆ ਜਾਓ। ਤੇ ਦੇਖੋ ਕਣਕ, ਕਿੰਨੀ ਸੋਹਣੀ ਕਣਕ ਹੈ ਨਾ, ਵਾਹਿਗੁਰੂ ਦੀ ਮਿਹਰ ਨਾਲ। ਇਹਦੀ ਗੰਢ ਬੰਨ੍ਹੋ। ਆਉਂਦੀ ਫੋਟੋ ਵਿੱਚ? ਤੇ ਕਰੋ ਇਹਨੂੰ ਸ਼ਗਨ ਦੀ ਪਟਾਰੀ ਨੂੰ ਪੈਕ। ਸ਼ਗਨ।
ਆਹ ਕੰਮ ਰਹਿ ਗਏ ਸੀਗੇ।
ਵਧੀਆ ਰੋਟੀ ਤੇ ਰੱਖ ਕੇ ਖਾਣਾ ਸੌਖਾ ਹੀ ਆ।
ਆਹ ਕੰਮ ਰਹਿ ਗਏ ਸੀਗੇ। ਬੰਦਾ ਛੜਾ ਚੰਗਾ। ਆਹ ਬੰਦਾ, ਆਹ ਕੰਮ ਤੇ ਨਹੀਂ ਕਰਨੇ ਪੈਂਦੇ। ਹੁਣ ਸਿਰ ਤੇ ਰੱਖ ਕੇ ਖੜਨਾ ਵੀ ਉੱਧਰ ਨੂੰ ਮੈਂ।
ਭਾਰਾ ਜ਼ਿਆਦਾ। ਦੇਖੋ ਸਾਗ ਕਿੰਨਾ ਸੋਹਣਾ ਮਲਾਈ ਬਣ ਜਾਣਾ ਇਹ। ਗੰਦਲ ਬਹੁਤ ਸੋਹਣੀ ਐ। ਚਲੋ ਆ ਜਾਓ। ਇੱਧਰਲਾ ਹੋ ਗਿਆ ਆਪਣਾ ਫਿਨਿਸ਼ ਕੰਮ ਹੁਣ, ਹਨਾ।
ਚੱਲ। ਆਹੀ ਕੰਮ ਰਹਿ ਗਿਆ ਸੀਗਾ।
ਪੁਰਾਣਾ ਵਿਰਸਾ। ਖੂਹ ਤੇ ਰੋਟੀ ਲੈ ਕੇ ਆਉਂਦੇ ਹੁੰਦੇ ਸੀ ਏਦਾਂ ਰੱਖ ਕੇ। ਦੇਖੋ।
ਚਲੋ।
ਹਨਾ?
ਹੁਣ
ਇੱਧਰ ਜੇ ਸਾਹਮਣੇ ਆਉਂਦੀ।
ਜਿੱਧਰ ਮਰਜ਼ੀ ਲੈ ਚੱਲ, ਮੈਂ ਹੁਣ ਫਿਰ ਫੋਟੋ ਆਉਂਦੀ ਮੇਰੀ।
ਆਉਂਦੀ ਤੁਹਾਡੀ ਵੀ ਆਉਂਦੀ, ਤੁਹਾਡੀ ਆਉਂਦੀ।
ਮੈਂ ਤੁਰੀ ਪਿਆ ਤੇ ਫਿਰ ਗੱਲ।
ਆ ਜਾਓ ਮੇਰੇ ਮਗਰ ਮਗਰ ਆ ਜਾਓ। ਅੱਗੇ ਮੈਂ ਤੁਹਾਡੇ ਮਗਰ ਮਗਰ ਸੀ, ਹੁਣ ਤੁਸੀਂ ਮੇਰੇ ਮਗਰ ਮਗਰ ਆਓ।
ਮੈਂ ਬਹੁਤ ਬੋਲੀ ਯਾਰ।
ਆ ਜਾਓ, ਆ ਜਾਓ ਹੁਣ। ਸ਼ਗਨ, ਸ਼ਗਨ ਪਟਾਰੀ।
ਆਹੀ ਕੰਮ ਰਹਿ ਗਿਆ ਸੀਗਾ ਹੁਣ। ਹਾਂਜੀ, ਹੁਣ ਆਪਾਂ ਇਹਨਾਂ ਦੇ ਸਾਗ ਤੋੜ ਲਿਆ ਤਾਂ ਹੁਣ ਪੱਠੇ ਵੱਢ ਰਹੇ ਆ। ਮੈਂ ਕਿਹਾ ਆਪਾਂ ਸਾਗ ਤੋੜਿਆ, ਤੁਸੀਂ ਪੱਠੇ ਵੱਢੋ। ਤੇ ਆਪਾਂ ਤੁਹਾਡੀ ਹੈਲਪ ਕਰਾਈਏ ਸਾਗ ਵਿੱਚ, ਤੁਸੀਂ ਪੱਠਿਆਂ ਕਰਾਓ। ਤੇ ਨਾਲੇ ਤੁਹਾਨੂੰ ਕੱਲ੍ਹ ਨੂੰ ਲੋਹੜੀ ਆ, ਤੁਹਾਨੂੰ ਸਾਰਿਆਂ ਨੂੰ, ਜਿੰਨੇ ਵੀ ਸਾਡਾ ਵਲੌਗ ਦੇਖਦੇ ਆ ਨਾ ਸੱਜਣ ਮਿੱਤਰ, ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਪਾਂ ਤੁਹਾਨੂੰ ਲੋਹੜੀ ਦਾ ਮੁਬਾਰਕਾਂ ਐਡਵਾਂਸ 'ਚ ਦੇ ਦਿੰਦੇ ਆ। ਸੋ ਕੱਲ੍ਹ ਦਾ ਵਲੌਗ ਕੱਲ੍ਹ ਦੇਖੀ ਜਾਊ। ਸੋ ਲੋਹੜੀ ਆ, ਕਈਆਂ ਦੇ ਵਧੀਆ ਆਈ ਆ ਤੇ ਕਈਆਂ ਦੇ ਮਾੜੀ ਆਈ ਆ। ਤੇ ਲੋਹੜੀ ਚਲੋ ਮਹਾਰਾਜ ਕਿਰਪਾ ਨਾਲ ਵਧੀਆ ਚਾਹੀਦੀ ਆ, ਕੋਈ ਵੀ ਤਿਉਹਾਰ ਆ ਸਾਰੇ ਵਧੀਆ ਚਾਹੀਦਾ ਆ, ਪਰ ਕਈਆਂ ਦਾ ਬਹੁਤ ਮਾੜਾ ਆ। ਪਿੱਛੇ ਜਿਹੇ ਆ ਬਠਿੰਡੇ ਲਾਗੇ ਇੱਕ ਨਾਲੇ ਵਿੱਚ ਬੱਸ ਪਲਟ ਗਈ ਸੀਗੀ, ਉਹਨਾਂ ਵਾਸਤੇ ਵਿਚਾਰਿਆਂ ਲਈ ਬਹੁਤ ਮਾੜਾ ਆ। ਕਾਫੀ ਮੌਤਾਂ ਹੋ ਗਈਆਂ ਸੀਗੀਆਂ, ਵਿੱਚ ਛੋਟੀ ਬੱਚੀ ਸੀ ਇੱਕ 2.5 ਸਾਲਾਂ ਦੀ, ਉਹਦੀ ਮਦਰ, ਉਹਦਾ ਫਾਦਰ ਤੇ ਹੋਰ ਵੀ ਕਾਫੀ ਸਵਾਰੀਆਂ, ਡਰਾਈਵਰ ਸਣੇ ਐਕਸਪਾਇਰ ਹੋ ਗਏ। ਤੇ ਉਹਨਾਂ ਵਾਸਤੇ ਵਿਚਾਰਿਆਂ ਲਈ ਬਹੁਤ ਮਾੜਾ ਤਿਉਹਾਰ ਆਇਆ। ਤੇ ਉਹਨਾਂ ਵਿਚਾਰਿਆਂ ਕੀ ਮਨਾਉਣਾ, ਜਾਂ ਟੱਬਰ ਹੀ ਟੱਬਰ ਖਤਮ ਹੋ ਗਏ ਆ।
ਤੇ ਇਸ ਕਰਕੇ ਨਾ ਰੱਬ ਅੱਗੇ ਅਰਦਾਸ ਕਰਿਆ ਕਰੋ ਵੀ ਕੋਈ ਵੀ ਤਿਉਹਾਰ ਆਵੇ, ਸਾਰਿਆਂ ਲਈ ਵਧੀਆ ਆਵੇ। ਤੇ ਹੁਣ
ਕੋਈ ਨਾ ਹੋਣੀ ਘਟਨਾ ਨਾ ਘਟੇ ਕਿਸੇ ਦੇ ਨਾਲ।
ਇਹੋ ਜਿਹੀ ਘਟਨਾ ਨਹੀਂ ਘਟਣੀ ਚਾਹੀਦੀ। ਤੇ
ਕੱਲ੍ਹ ਜਿੱਥੇ ਜਿੱਥੇ ਵੀ ਲੋਹੜੀ ਤੇ ਜਾਵਾਂਗੇ ਦੇਖਣ।
ਸਾਨੂੰ ਕੱਲ੍ਹ ਨੂੰ ਦੋ ਥਾਈਂ ਲੋਹੜੀ ਦੇ ਸੱਦੇ ਆਏ ਆ, ਮੈਸੇਜ। ਤੇ ਹੁਣ ਦੇਖਦੇ ਆ ਬਈ ਕਿੱਧਰ ਜਾਣਾ ਪਹਿਲਾਂ ਤੇ ਕਿੱਧਰ ਜਾਣਾ ਬਾਅਦ ਵਿੱਚ। ਤੇ ਕੱਲ੍ਹ ਨੂੰ ਇੱਕ ਦੋ ਕੰਮ ਹੋਰ ਵੀ ਆ, ਥੋੜ੍ਹਾ ਜਿਹਾ ਬੇਗੋਵਾਲ ਸਾਈਡ ਵੀ ਜਾਣਾ ਆ, 2 ਘੰਟੇ ਜ਼ਰੂਰੀ ਆ ਉਹ ਵੀ। ਤੇ ਜਿੱਥੇ ਵੀ ਜਾਵਾਂਗੇ ਕੋਈ ਏਡਾ ਸਮਾਂ ਤੇ ਨਹੀਂ ਰਹਿਣਾ ਹੈਗਾ, ਕੋਈ 15-20 ਮਿੰਟ ਹੀ ਬੈਠਾਂਗੇ, ਦੋਵੇਂ ਥਾਈਂ ਆ ਜਾਵਾਂਗੇ। ਤੇ ਇਸ ਕਰਕੇ ਨਾ ਲੋਹੜੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਹੈਪੀ ਲੋਹੜੀ।
ਮੀਂਹ ਪੈਣਾ, ਮੌਸਮ ਸਾਫ਼।
ਮੀਂਹ ਪਿਆ ਸਵੇਰੇ, ਮੈਂ ਜਦੋਂ ਸਵੇਰੇ ਉੱਠ ਕੇ ਟੀਵੀ ਲਾਇਆ ਨਾ, 4 ਵਜੇ ਗੁਰਬਾਣੀ ਚੱਲਦੀ ਸੀਗੀ ਦਰਬਾਰ ਸਾਹਿਬ ਦੀ, ਤੇ ਉੱਥੇ ਮੀਂਹ ਪਵੇ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੀਂਹ ਪੈਂਦਾ ਪਿਆ ਦਰਬਾਰ ਸਾਹਿਬ। ਤੇ ਜਦ ਆਪਾਂ ਆਪਣਾ ਬਾਹਰਲਾ ਦਰਵਾਜ਼ਾ ਖੋਲ੍ਹ ਕੇ ਦੇਖਿਆ ਬਰਾਂਡੇ ਦਾ, ਤੇ ਉਹ ਆਪਣੇ ਵੀ ਮੀਂਹ ਪੈਣ ਡਿਆ। ਚਲੋ ਮੀਂਹ ਪੈਣ ਨਾਲ ਮੌਸਮ ਸਾਫ਼ ਹੋ ਗਿਆ ਵੈਸੇ, ਹੁੰਦਾ ਇੱਕ ਗੱਲ ਆ, ਤੇ ਮੀਂਹ ਚਾਹੀਦਾ ਵੀ ਸੀਗਾ, ਨਹੀਂ ਠੰਡ ਸੀ ਥੋੜ੍ਹੀ ਥੋੜ੍ਹੀ।
ਇਹ ਲੋਹੜੀ ਪਹਿਲਾਂ ਪੈਂਦਾ ਹੁੰਦਾ ਉੱਦਾਂ ਵੈਸੇ।
ਤੇ ਇਹ ਸਾਰੇ ਸਿਆਣੇ ਕਹਿੰਦੇ ਵੀ ਇਹ ਲੋਹੜੀਓਂ ਪਹਿਲਾਂ ਪੈਂਦਾ ਹੁੰਦਾ, ਸ਼ਗਨ ਹੁੰਦਾ ਆ। ਚਲੋ ਵਧੀਆ ਗੱਲ ਆ, ਚਾਹੀਦਾ ਵੀ ਆ। ਤੇ ਇਸ ਕਰਕੇ ਸਾਰਿਆਂ ਨੂੰ ਫਿਰ ਦੁਬਾਰਾ ਹੈਪੀ ਲੋਹੜੀ, ਬਹੁਤ ਬਹੁਤ ਲੋਹੜੀ ਦੀਆਂ ਮੁਬਾਰਕਾਂ। ਤੇ ਪੱਠੇ ਵੱਢ ਹੁੰਦੇ ਆ, ਅੱਧੇ ਥੱਲੇ ਛੱਡੀ ਜਾਂਦੇ ਆ, ਅੱਧੇ ਉੱਤੋਂ ਵੱਢੀ ਜਾਂਦੇ ਆ। ਤੇ
ਵੱਢਦੇ ਤਾਂ ਹੈਗੇ ਹੀ ਆ ਪੱਠੇ।
ਕੀ ਹੁਣ ਦੱਸੀਏ ਪੱਠਿਆਂ ਦਾ।
ਡਿਊਟੀ ਨਿਭਾਉਂਦੇ ਆ।